ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਥੰਬਨੇਲ ਤੋਂ ਤੁਹਾਨੂੰ ਪਤਾ ਲੱਗੀ ਗਿਆ ਹੋਣਾ, ਅੱਜ ਉਹ ਦਿਨ ਆ ਗਿਆ ਬਾਈ ਜਿਹਨੂੰ 7-8 ਮਹੀਨੇ ਹੋ ਗਏ ਸਾਨੂੰ ਉਡੀਕਦਿਆਂ ਨੂੰ। ਤੇ ਅੱਜ ਆਪਾਂ ਲਿਆਉਣੀ ਆ ਕੰਬਾਈਨ। ਕਿਹੜੀ ਲਿਆਉਣੀ ਆ ਉਹ ਵੀ ਤੁਹਾਨੂੰ ਦੇ ਕੇ ਲਿਆਉਣਾ, ਫੋਟੋ ਲੱਗ ਗਈ ਹੋਣੀ ਆ ਇਹਦੇ ਵਿੱਚ, ਦਿਖਾਉਂਦੇ ਆ ਤੁਹਾਨੂੰ। ਅੱਜ ਚੱਲੇ ਆ ਆਪਾਂ, ਉਰੀ ਲੋਕਲ ਤੋਂ ਹੀ ਮਿਲੀ ਆਪਾਂ ਨੂੰ, ਆਪਣੇ ਘਰ ਤੋਂ ਮਿਲੀ ਆ ਵੀਰੇ, 25 ਕੁ ਕਿਲੋਮੀਟਰ ਆ ਕੋਟਲਾ ਬਟਲਾ।
ਲਓ ਜੀ, ਆਪਾਂ ਪਹੁੰਚ ਗਏ ਭਵਨ ਬਾਈ ਦੇ ਘਰਾਂ। ਬਾਈ ਕੇਸਰੀ ਪਰਨੇ ਵਾਲਾ ਬਾਈ ਭਵਨ। ਬਾਈ ਤੋਂ ਆਪਾਂ ਲਈਆਂ ਮਸ਼ੀਨਾਂ। ਬਾਈ ਨੇ ਲਿਆਂਦੀਆਂ ਸੀਗੀਆਂ ਤਿੰਨ ਦਸ਼ਮੇਸ਼ ਦੀਆਂ ਮਸ਼ੀਨਾਂ, ਇਕੱਠੀਆਂ ਦਾ ਸੌਦਾ ਮਾਰਿਆ ਜੀ, ਉਹਨਾਂ 'ਚੋਂ ਲਈ ਆਪਾਂ ਨੇ ਇੱਕ। ਤੇ ਬਾਈ ਹੋਰ ਬਾਈ ਦਾ ਸੇਲ ਪਰਚੇਜ਼ ਦਾ ਵੀ ਕੰਮ ਹੈ, ਬਾਈ ਦਾ ਨੰਬਰ ਵੀ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਤੇ ਆਪਾਂ ਮੱਥਾ ਵੀ ਟੇਕਿਆ, ਮੱਥਾ ਟੇਕ ਕੇ ਲੈ ਕੇ ਬਾਬੇ ਦਾ ਨਾਮ ਕਰਕੇ ਸਿੰਘ ਸ਼ਹੀਦਾਂ ਨੂੰ ਯਾਦ, ਆਪਾਂ ਨੇ ਫਿਰ ਮਸ਼ੀਨ ਉੱਥੋਂ ਲਿਆਂਦੀ ਸੀਗੀ। ਬਾਈ ਇਹ ਮਸ਼ੀਨ ਹੈਗੀ ਨਵੀਂ ਓ ਸਮਝੋ, ਮਸ਼ੀਨ ਹੈਗੀ ਆ ਇਹ 2023 ਮਾਡਲ, ਇੱਕ ਸੀਜ਼ਨ ਲੱਗਿਆ ਵਾ।
ਟਰਾਲਾ ਉੱਥੇ ਬਹਿ ਜੂ।
ਹਾਂ, ਜਿਹੜੀ ਉੱਥੇ ਪਾ ਕੇ ਫਿਰ ਘੜੀ ਵਾਲੇ ਵੱਲ ਨੂੰ ਨਿਕਲ ਜਾਣਗੇ ਪਰੇ ਦਰਖਤ ਨੂੰ।
ਉਹ ਨਾਲੇ ਉਹ ਵੀ ਡੱਕਾ ਜਿਹਾ ਉੱਥੇ।
ਉਹ ਸਕੂਲ ਦੇ ਵਿੱਚ, ਸਕੂਲ ਚ ਖੜਾ।
ਲਓ ਜੀ, ਕਟਰ ਪਾ ਲਿਆ, ਖਿੱਚ ਦੀ ਤਿਆਰੀ ਕਰ। ਚਲੋ ਜੀ ਆ। ਵਾਹਿਗੁਰੂ ਸਤਨਾਮ। ਹਾਂ ਜੀ।
ਲੈ ਜੀ, ਬਾਤੀ ਕੂੰ ਕੂੰ ਕਰਦੀ।